ਅਹ ਦੇਖੋ ਸਾਡੇ ਸਾਰਿਆਂ ਲਈ ਅੱਜ ਬਹੁਤ ਖੁਸ਼ੀ ਦਾ ਦਿਨ ਹੈ ਸਾਡੇ ਲਈ ਮਾਣ ਵਾਲੀ ਗੱਲ ਹੈ ਕਿ ਸਾਡੇ ਹਲਕੇ ਦੇ ਵਿੱਚ ਇੱਕ ਪ੍ਰੈਸ ਕਲੱਬ ਹੈ ਔਰ ਇਨ ਇਟਸੈਲਫ ਇਹ ਮੇਰੇ ਲਈ ਬਹੁਤ ਵੱਡੀ ਗੱਲ ਹੈਗੀ ਔਰ ਮੈਂ ਮੇਰੀ ਨਿੱਜੀ ਤੌਰ ਤੇ ਹਮੇਸ਼ਾ ਇਹ ਵਿਸ਼ ਰਹੀ ਹੈ ਕਿਉਂਕਿ ਸਾਡਾ ਹਲਕਾ ਐਂਟਰੈਂਸ ਹੈ ਸ਼ਹਿਰ ਦੀ ਤਾਂ ਮੈਨੂੰ ਲੱਗਦਾ ਹੈ ਕਿ ਇੱਥੇ ਸਾਰਾ ਕੁਝ ਅਵੇਲੇਬਲ ਹੋਣਾ ਚਾਹੀਦਾ ਹੈ ਪੀਸੀ ਕਰਨ ਲਈ ਅਵੇਲੇਬਲ ਹੋਣਾ ਚਾਹੀਦਾ ਹੈ ਪ੍ਰੈਸ ਕਲੱਬ ਬਹੁਤ ਅੱਛਾ ਹੋਣਾ ਚਾਹੀਦਾ ਹੈ ਜੇ ਆਡੀਟੋਰੀਅਮ ਦੀ ਗੱਲ ਕਰੀਏ ਤਾਂ ਆਡੀਟੋਰੀਅਮ ਇੱਥੇ ਅੱਛਾ ਹੋਣਾ ਚਾਹੀਦਾ ਹੈ ਔਰ ਅਸੀਂ ਕਰ ਵੀ ਰਹੇ ਹਾਂ ਸੋ ਅੱਜ ਸਾਡੇ ਲਈ ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਅੱਜ ਪ੍ਰੈਸ ਕਲੱਬ ਦੇ ਵਿੱਚ ਕੈਂਟੀਨ ਕੰਬਾਰ ਦਾ ਇੱਕ ਇਨੋਗਰੇਸ਼ਨ ਕੀਤਾ ਗਿਆ ਉਹਦਾ ਮਹੂਰਤ ਕੀਤਾ ਗਿਆ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਦੇਖਾਂਗੇ ਕਿ ਪ੍ਰੈਸ ਕਲੱਬ ਦੇ ਵਿੱਚ ਮੈਂ ਹੁਣੇ ਡਿਸਕਸ ਵੀ ਕਰੀ ਸੀ ਕਿ ਬੈਕ ਸਾਈਡ ਤੇ ਹਾਰਟਸ ਬਣਾਵਾਂਗੇ ਕੁਝ ਨਾ ਕੁਝ ਮੈਂ ਇਹਨਾਂ ਨੂੰ ਕਹਿੰਦੀ ਸੀ ਕਿ ਆਪਾਂ ਮੈਂਬਰਸ ਜੋੜੀਏ ਆਪਣੇ ਨਾਲ ਜਿਵੇਂ ਬਹੁਤ ਸਾਰੇ ਮੈਂਬਰਸ ਉਧਰ ਕਲੱਬਜ਼ ਦੇ ਵਿੱਚ ਜਾਂਦੇ ਆ ਆਪਣੇ ਹਲਕੇ ਦੇ ਵਿੱਚ ਵੀ ਹੁਣ ਬਹੁਤ ਡਿਵੈਲਪਮੈਂਟ ਹੋ ਚੁੱਕੀ ਹੈ ਬਹੁਤ ਸਾਰੇ ਮੈਂਬਰਸ ਚਾਹੁੰਦੇ ਆ ਕਿ ਕੋਈ ਚੰਗਾ ਕਲੱਬ ਸਾਨੂੰ ਮਿਲੇ ਤਾਂ ਕਿ ਸਾਨੂੰ ਬਾਹਰ ਨਹੀਂ ਜਾਣਾ ਪਏ ਸੋ ਇਨ ਫਿਊਚਰ ਅਸੀਂ ਚਾਹਾਂਗੇ ਇੱਥੇ ਮੈਂ ਇਹਨਾਂ ਨੂੰ ਕਿਹਾ ਕੋਈ ਨਾ ਕੋਈ ਐਕਟੀਵਿਟੀਆਂ ਵਿੱਚ ਸਟਾਰਟ ਕਰੋ ਚਾਹੇ ਟਵਾਈਸ ਅ ਮੰਥ ਹੋ ਜਾਣ ਕੋਈ ਬੁੱਕ ਰੀਡਿੰਗ ਸੈਸ਼ਨਸ ਹੈ ਕੋਈ ਯੋਗਾ ਸੈਸ਼ਨਸ ਹੈ ਮੈਡੀਟੇਸ਼ਨ ਸੈਸ਼ਨਸ ਹੈਗੇ ਨੇ ਜਿਹਦੇ ਨਾਲ ਸਾਡੇ ਨਾਲ ਬੱਚੇ ਜਿਹੜੇ ਹੈਗੇ ਨੇ ਸਟੂਡੈਂਟਸ ਹੈ ਯੰਗ ਬੱਚੇ ਹੈ ਉਹ ਵੀ ਸਾਡੇ ਨਾਲ ਜੁੜਨ ਸਾਡੇ ਨਾਲ ਲੇਡੀਜ਼ ਵੀ ਜੁੜਨ ਸੋ ਮੈਂ ਨਾ ਸਾਰਿਆਂ ਨੂੰ ਢੇਰ ਸਾਰੀਆਂ ਸ਼ੁਭਕਾਮਨਾਵਾਂ ਦਿੰਨੀ ਆ ਆਪਣੇ ਵੱਲੋਂ ਔਰ ਮੈਂ ਨਾਲੇ ਵੀ ਕਹਿ ਰਹੀ ਹਾਂ ਕਿ ਜਿਹੜਾ ਕੈਂਟੀਨ ਹੈ ਸਭ ਤੋਂ ਜ਼ਿਆਦਾ ਯੂਜ਼ ਵੀ ਅਸੀਂ ਇਹ ਕਰਾਂਗੇ ਔਰ ਲੱਗਦਾ ਨਹੀਂ ਕਿ ਇਹੋ ਜਿਹੇ ਪਬਲਿਕ ਐਂਟਰਟੇਨਮੈਂਟਸ ਪੁਆਇੰਟਸ ਸ਼ਹਿਰ ਦੇ ਵਿੱਚ ਹੋਰ ਵੀ ਹੋਣੇ ਚਾਹੀਦੇ ਆ ਆ ਦੇਖੋ ਮੈਂ ਕਹਿੰਦੀ ਮੇਰੇ ਹਲਕੇ ਚ ਹੋਣੇ ਚਾਹੀਦੇ ਆ ਬਾਕੀ ਅਸੀਂ ਅਗਰ ਨਾਰਥ ਵਿੱਚ ਚਲੇ ਜਾਂਦੇ ਆ ਤੇ ਉੱਥੇ ਆਲਰੇਡੀ ਸਰਵਿਸ ਕਲੱਬ ਲੰਸਨ ਕਲੱਬ ਅੰਮ੍ਰਿਤਸਰ ਕਲੱਬ ਹੈ ਉੱਥੇ ਪਾਰਕਸ ਹੈ ਸਭ ਕੁਝ ਹੈ ਇਹ ਸੈਟਨਲੀ ਸਾਰੇ ਹਲਕੇ ਚ ਹੋਣੇ ਚਾਹੀਦੇ ਪਰ ਕਿਉਂਕਿ ਸਾਡਾ ਹਲਕਾ ਐਂਟਰੈਂਸ ਆਫ ਦ ਸਿਟੀ ਹੈ ਤਾਂ ਮੈਨੂੰ ਲੱਗਦਾ ਕਿ ਸਾਡੇ ਹਲਕੇ ਦੇ ਵਿੱਚ ਬਹੁਤ ਕੁਝ ਹੋਣਾ ਚਾਹੀਦਾ ਮੈਂ ਪੰਜ ਰੱਖੀਏ ਅਸੀਂ ਕਿਉਂਕਿ ਕੈਮ ਨਹੀਂ ਯਾਰ ਕਲਚਰਲ ਵਾਸਤੇ ਟਾਈਮ ਤੇ ਕੰਮਾ ਬੈਗਣਾ ਸੇਵ ਵਕਤ ਟਾਈਮ ਤੇ ਕੰਮਾ ਬੈਗਣਾ ਆ ਦੇਖੋ ਇਸ ਤਰ੍ਹਾਂ ਹੈ ਅੱਜਕੱਲ ਮੈਨੂੰ ਲੱਗਦਾ ਹੈ ਕਿ ਲੋਕ ਭਲ ਰਹੇ ਜਿਹੀਆਂ ਚੀਜ਼ਾਂ ਔਰ ਕਿਸੇ ਚੰਗੇ ਤਰ੍ਹਾਂ ਦੇ ਐਂਟਰਟੇਨਮੈਂਟ ਲਈ ਹੈਲਥਲੀ ਫਿਟਨੈਸ ਲਈ ਹੁਣ ਸੋਸ਼ਲ ਮੀਡੀਆ ਦੇ ਕਰਕੇ ਲੋਕ ਬਹੁਤ ਅਵੇਅਰ ਨੇ ਸੋ ਲੋਕ ਚਾਹੁੰਦੇ ਹੈ ਕਿ ਕੋਈ ਚੰਗੀ ਜਗ੍ਹਾ ਸ਼ਹਿਰ ਦੇ ਵਿੱਚ ਖੁੱਲੇ ਤਾਂ ਆਉਣਾ ਚਾਹਣਗੇ ਉਹ। ਫਲਾਪ ਡਿਵੈਲਪਮੈਂਟ ਲਈ ਕੋਈ ਸਰਕਾਰ ਨਹੀਂ ਤਰਾਂ। ਅ ਇਹ ਅਸੀਂ ਡਿਸਕਸ ਕਰ ਲਾਂਗੇ। ਸਰਕਾਰ ਵੱਲੋਂ ਆਹ ਹੈਲਪ ਹੈ ਪਿੱਛੇ ਜਿਹੜੀਆਂ ਹਾਰਟਸ ਬਣਾ ਕੇ ਦੇਣੀ ਹੈ, ਲਾਈਟਾਂ ਹੈ, ਇਹਨੂੰ ਬਿਊਟੀਫਾਈ ਕਰਨਾ ਹੈ। ਬਟ ਹੈਵਿੰਗ ਸੈਟ ਦੈਟ ਜਿੱਥੇ ਜਿੱਥੇ ਜ਼ਿਮੇ ਦੀ ਵੀ ਲੋੜ ਹੋएगी ਸਰਕਾਰ ਕਦੇ ਵੀ ਦੌੜੀ ਨਹੀਂ ਅੱਗੇ ਵੀ ਨਹੀਂ ਦੌੜੇ। ਮੈਂ ਪ੍ਰਧਾਨ ਸਾਹਿਬ ਵੱਲੋਂ ਕੁਝ ਡਿਮਾਂਡਸ ਵੀ ਰੱਖੀਆਂ ਗਈਆਂ ਸੀ। ਉਹ ਉਹ ਡਿਮਾਂਡਸ ਤਾਂ ਮੇਰੀਆਂ ਨਾਲ ਦੀਆਂ ਬੜੀ ਦੇਰ ਦੀਆਂ ਚੱਲਦੀਆਂ ਔਰ ਉਹਨਾਂ ਦੇ ਓਕੇ ਵੀ ਹੋਈ ਹੋਈ ਐ। ਜਿੱਦਾਂ ਜਿੱਦਾਂ ਦੇ ਜਿਹੜੀ ਡਿਮਾਂਡ ਜਿਹੜੀ ਜਿਹੜੀ ਡਿਮਾਂਡ ਜ਼ਿਮੇ ਦੀ ਵੀ ਸਮੇਂ-ਸਮੇਂ ਤੇ ਮੇਰੇ ਕੋਲ ਆਏਗੀ ਉਹਨੂੰ ਅਸੀਂ ਉਸ ਤਰ੍ਹਾਂ ਹੀ ਪੂਰੀ ਕਰ ਦਿਆਂਗੇ ਮੈਂ ਇੱਕ ਕਾਢਣਾ ਵਾਦਾ ਕਰੂ ਕਿ ਸੀਐਮ ਸਾਹਿਬਾ ਦਾ 3 ਕਰੋੜ ਰੁਪਿਆ ਪ੍ਰੈਸ ਕਲੱਬ ਦਾ ਜਿਹੜਾ ਰੰਦਾ ਹੈ ਜੀ ਉਹ ਤੁਸੀਂ ਹੁਣ ਜਦੋਂ ਸੀਐਮ ਸਾਹਿਬ ਆਂਦੇ ਉਹਨਾਂ ਨਾਲ ਕਰਕੇ ਸਾਨੂੰ ਕੁਝ ਨਾ ਕੁਝ ਕਰੋ ਮੈਂ ਮੈਂ ਤੁਹਾਡੇ ਚ ਵਾਦਾ ਕਰਕੇ ਜਾਂਦੀ ਆ ਕਿ ਜਿਹੜਾ ਇਹਨਾਂ ਦਾ ਇਹ ਵਾਲਾ ਇਸ਼ੂ ਹੈਗਾ ਜਿਹੜੀ ਮੇਰੀ ਅਗਲੀ ਚੰਡੀਗੜ੍ਹ ਦੀ ਫੇਰੀ ਹੋਏਗੀ ਉਹਦੇ ਵਿੱਚ ਮੈਂ ਡਿਸਕਸ ਕਰਕੇ ਤੁਹਾਨੂੰ ਕੁਝ ਨਾ ਕੁਝ ਕੰਕਰੀਟ ਜ਼ਰੂਰ ਵਾਪਸ ਆ ਕੇ ਨਿਊਜ਼ ਦਿਆਂਗੀ ਦੇਖੋ ਅੱਜ ਬੜਾ ਇਤਿਹਾਸਿਕ ਦਿਨ ਹੈ ਇਹ ਜਿਹੜਾ ਦਿਨ ਸੀ ਇਸ ਦੀ ਸਾਰ ਪੱਤਰਕਾਰ ਨੂੰ ਡੇਕ ਸੀ ਸਾਡੀ ਜਿੰਨੀ ਮੈਨੇਜਮੈਂਟ ਹੈ ਉਹਨਾਂ ਨੂੰ ਡੇਕ ਸੀ ਕਿ ਅੱਜ ਦਾ ਦਿਨ ਆਵੇ ਪਰ ਇਹ ਕਿਉਂ ਨਹੀਂ ਸੀ ਆ ਰਿਹਾ ਕਿਉਂਕਿ ਬਹੁਤ ਸਾਰੀਆਂ ਮੁਸ਼ਕਲਾਂ ਸੀ ਬਹੁਤ ਸਾਰੀਆਂ ਔਕੜਾਂ ਸੀ ਬਹੁਤ ਸਾਰੀਆਂ ਰੁਕਾਵਟਾਂ ਸੀ ਜਿਹੜੀਆਂ ਕਿ ਜਾਣ ਮੁੱਝ ਕੇ ਖੜੀਆਂ ਕੀਤੀਆਂ ਗਈਆਂ ਇਲੈਕਸ਼ਨਸ ਹੁੰਦੇ ਸੀ ਸਾਡੀ ਜਿਹੜੀ ਵਿਰੋਧੀ ਧਿਰ ਆ ਉਹ ਕੋਰਟ ਚ ਚੱਲ ਜਾਂਦੀ ਸੀ ਪਹਿਲਾਂ ਵੀ ਇਦਾਂ ਹੋਇਆ ਹੁਣ ਫੇਰ ਇਦਾਂ ਹੋਇਆ ਖੁਦ ਮੈਂ ਹਾਈ ਕੋਰਟ ਦੇ ਵਿੱਚ ਜਾ ਕੇ ਤਰੀਕਾ ਭਗਦਦਾ ਰਿਆਂ ਇੱਥੇ ਸਾਡਾ ਕੀ ਹਾਲ ਹੁੰਦਾ ਸੀਗਾ ਕਦੀ ਏਡੀਸੀ ਕੋਨਕੁਆਰੀ ਲੱਗ ਰਹੀ ਆ ਕਦੀ ਡੀਸੀ ਕੋਨਕੁਆਰੀ ਲੱਗ ਰਹੀ ਆ ਅਸੀਂ ਇੱਕ ਮਤਲਬ ਜਿੱਦਾਂ ਨਾ ਮਲਜ਼ਮ ਦੇ ਤੌਰ ਤੇ ਜਿੱਦਾਂ ਪੇਸ਼ ਹੁੰਨੇ ਆ ਇਸ ਤਰ੍ਹਾਂ ਪੇਸ਼ ਹੁੰਨੇ ਸੀ ਜਾ ਕੇ ਅਦਾਲਤਾਂ ਚ ਅਸੀਂ ਜਾ ਕੇ ਪੇਸ਼ ਹੋਏ ਪਰ ਉਹਦੇ ਨਾਲ ਕੀ ਹੋਇਆ ਕਿ ਜਿਹੜੇ ਜਿਹੜੇ ਫੰਡਸ ਸਾਨੂੰ ਆ ਰਹੇ ਸੀ ਜਿਹੜੇ ਫੰਡ ਸਾਨੂੰ ਮਹਈਆ ਕਰਵਾਇਆ ਜਾ ਰਹੇ ਸੀ ਪਿਛਲੀ ਵਾਰੀ ਵੀ ਹੋਇਆ ਐਸ ਵਾਰੀ ਵੀ ਆ 30 ਲੱਖ ਰੁਪਇਆ ਐਸ ਵਾਰੀ ਸਾਡਾ ਉਹ ਵਾਪਸ ਚਲਾ ਗਿਆ ਕਿਉਂਕਿ ਜਦੋਂ ਮਸਲਾ ਕੋਰਟ ਚ ਚਲ ਜਾਂਦਾ ਸਬਜੂਡਿਸ ਹੋ ਜਾਂਦਾ ਮਸਲਾ ਤੇ ਜਿਹੜੇ ਅਧਿਕਾਰੀ ਨੇ ਉਹ ਡਰ ਜਾਂਦੇ ਨੇ ਉਹਨਾਂ ਨੂੰ ਲੱਗਦਾ ਕਿ ਪਤਾ ਨਹੀਂ ਇਹ ਫੰਡ ਜੇ ਜਾਰੀ ਕਰਦੇ ਮਿਲ ਕੇ ਅਸੀਂ ਨਾ ਇਨਵੋਲ ਹੋ ਜਾਈਏ ਸਾਨੂੰ ਕੋਈ ਕੋਰਟ ਤੋਂ ਨੋਟਿਸ ਨਾ ਆ ਜਾਏ ਉਸ ਕਰਕੇ ਸਾਡੇ ਫੰਡ ਚੱਲ ਗਏ ਫਿਰ ਵੀ ਸਾਡੀ ਟੀਮ ਨੇ ਆਪਾਂ ਰਲ ਕੇ ਸਾਰਿਆਂ ਨੇ ਬਹੁਤ ਵਧੀਆ ਕੰਮ ਕੀਤਾ ਸਾਰਿਆਂ ਨੇ ਇੱਕ ਦੂਜੇ ਨਾਲ ਹਮੇਸ਼ਾ ਆਪਾਂ ਕਨੈਕਟਡ ਰਹਿਣੇ ਸੀ ਤੇ ਕੋਈ ਨਾ ਕੋਈ ਵੇਅ ਆਊਟ ਲੱਭਦੇ ਰਹਿਣੇ ਸੀ ਕਿ ਪ੍ਰੈਸ ਕਲੱਬ ਜਿਹੜਾ ਰਨਿੰਗ ਚ ਰਵੇ ਇਹ ਨਾ ਹੋਵੇ ਕਿ ਜੇ ਬੰਦ ਹੋ ਗਿਆ ਤਾਂ ਫਿਰ ਹਮੇਸ਼ਾ ਵਾਲੀ ਬੰਦ ਹੋ ਜਨਾ ਕਿਉਂਕਿ ਫੰਡ ਨਹੀਂ ਆ ਪਰ ਆਪਾਂ ਕਿਸੇ ਤਰੀਕੇ ਨਾਲ ਕੋਸ਼ਿਸ਼ ਕਰਦੇ ਰਹੇਗੇ ਫੰਡ ਜਿਹੜੇ ਕਿਸੇ ਤਰੀਕੇ ਨਾਲ ਕੋਈ ਪ੍ਰੈਸ ਕਾਨਫਰੰਸ ਕਰਕੇ ਜਾਂ ਹੋਰ ਤਰੀਕੇ ਨਾਲ ਇੱਥੋਂ ਤੱਕ ਕਿ ਸਾਡੇ ਜਿਹੜੇ ਉਦੇਦਾਰ ਨੇ ਉਹਨਾਂ ਨੇ ਪੌਕੇਟ ਚ ਵੀ ਕਈ ਵਾਰੀ ਪੈਸੇ ਪਾਏ ਤੇ ਪਾ ਕੇ ਤਾਂ ਕਿ ਇਹਨੂੰ ਰਨਿੰਗ ਰੱਖੀਏ ਉਹ ਕੁਐਸਚਨ ਜਿਹੜੀਆਂ ਅੱਜ ਰੰਗ ਲਿਆਈਆਂ ਤੇ ਅੱਜ ਜਿਹੜੀ ਇੱਥੇ ਇਨੌਗੁਰੇਸ਼ਨ ਕੀਤੀ ਗਈ ਇੱਕ ਤਰ੍ਹਾਂ ਦਾ ਰੈਸਟੋਰੈਂਟ ਬਣ ਗਿਆ ਵਾ ਕਹਿਨ ਨੂੰ ਕੈਫੇ ਆ ਕਹਿਨ ਨੂੰ ਬਾਰ ਆ ਪਰ ਇੱਕ ਰੈਸਟੋਰੈਂਟ ਔਰ ਮਿਸਟਰ ਦੀਰਜ ਜਿਹੇ ਹੈਗੇ ਨੇ ਜਿਨ੍ਹਾਂ ਨੂੰ ਅਸੀਂ ਇਸ ਦਾ ਖੜੇ ਨੇ ਇਹਨਾਂ ਨੂੰ ਇੱਥੇ ਦਾ ਕੰਟਰੈਕਟ ਜਿਹੜਾ ਦਿੱਤਾ ਗਿਆ ਵਾ ਤੇ ਦੇਖੋ ਟਰਾਂਸਪੇਰੈਂਸੀ ਹੁਣੀ ਬਹੁਤ ਜ਼ਰੂਰੀ ਆ ਟਰਾਂਸਪੇਰੈਂਸੀ ਇਨ ਦਾ ਸੈਂਸ ਕਿ ਅਸੀਂ ਇਹਨਾਂ ਦੇ ਵਿੱਚੋਂ ਇਨ ਦਾ ਬਿਗਨਿੰਗ ਆਪਾਂ ਇਹਨਾਂ ਕੋ ਕੁਝ ਨਹੀਂ ਲੈ ਰਹੇ ਸਾਡੀ ਅਸੀਂ ਸਾਡੀ ਕੋਸ਼ਿਸ਼ ਇਹ ਆ ਕਿ ਇਹਨੂੰ 3 ਮਹੀਨੇ ਬਾਅਦ ਸਾਡੀ ਰਿਵਿਊ ਹੋਣੀ ਆ ਰਿਵਿਊ ਸਾਰੀ ਸਾਡੀ ਕਮੇਟੀ ਜਿਹੜੀ ਰਿਵਿਊ ਕਰੇਗੀ ਕਿ ਸਾਨੂੰ ਕਿੰਨੀ ਇਨਕਮ ਆ ਰਹੀ ਆ ਕਿ ਅੱਗੋਂ ਇਹਨਾਂ ਕੋ ਆਪਾਂ ਕੀ ਲੈਣਾ ਕੀ ਨਹੀਂ ਲੈਣਾ ਉਹ ਸਾਰਾ ਆਪਾਂ ਰਿਵਿਊ ਕਰਾਂਗੇ ਜੇ ਨਹੀਂ ਸਫੀਸ਼ੀਐਂਟ ਹੁੰਦਾ ਫਿਰ 6 ਮਹੀਨੇ ਬਾਅਦ ਰਿਵਿਊ ਕਰਾਂਗੇ ਇਸ ਢੰਗ ਨਾਲ ਅਸੀਂ ਕਿਉਂਕਿ ਦੇਖੋ ਜਿੰਨੇ ਇੱਥੇ ਇਨਵੈਸਟ ਕਰਨਾ ਨੇ ਜਿੰਨੇ ਇੱਥੇ ਪ੍ਰੈਸ ਕਲੱਬ ਚਲਾਉਣੀ ਆ ਜਿੰਨੇ ਦਿਨ ਤੱਕ ਉਹਨੂੰ ਕੋਈ ਆਮਦਨ ਨਹੀਂ ਹੋਏਗੀ ਉਹ ਸਾਨੂੰ ਕੀ ਦਵੇਗਾ ਪ੍ਰੈਸ ਕਲੱਬ ਦੇ ਵਿੱਚ ਹੋਰ ਸਾਰੀਆਂ ਬਹੁਤ ਸਾਰੀਆਂ ਸਹੂਲਤਾਂ ਜਿਹੜੀਆਂ ਹੋਣ ਤੁਹਾਡੀ ਕੰਟੀਨ ਇਥੋੜਾ ਰੈਸਟੋਰੈਂਟ ਜਿਹੜਾ ਸਹੀ ਢੰਗ ਨਾਲ ਚੱਲੇ ਉਸ ਵਾਸਤੇ ਇੱਥੇ ਦੀ ਬਿਊਟੀਫਿਕੇਸ਼ਨ ਹੋਵੇ ਇੱਥੇ ਸਟੈਟਿਕ ਸੈਂਸ ਨਾਲ ਲੋਕੀ ਆ ਕੇ ਬੈਠਣ ਖਾਸ ਤੌਰ ਤੇ ਸਾਡਾ ਪੱਤਰਕਾਰ ਭਾਈਚਾਰਾ ਇੱਥੇ ਆਵੇ ਉਹਨਾਂ ਨੂੰ ਸਬਸਾਈਡਾਈਜ਼ਡ ਰੇਟ ਤੇ ਮਤਲਬ ਜੋ ਆਮ ਮੈਂਬਰਸ ਆਪਾਂ ਲਵਾਂਗੇ ਉਹ ਮੈਂਬਰ 25-25000 ਰੁਪਏ ਆਪਾਂ ਬੇਸਿਕ ਮੈਂਬਰਸ਼ਿਪ ਫੀਸ ਰੱਖੀ ਆ ਤੇ ਉਹਨਾਂ ਤੋਂ ਇਲਾਵਾ ਜਿਹੜੇ ਪੱਤਰਕਾਰ ਫੇਰ ਵੀ ਉਹਨਾਂ ਦੀ ਜਿਹੜੀ ਐਨੂਅਲ ਫੀਸ ਉਹੀ ਹੋਏਗੀ ਜਿਹੜੀ ਹੈਗੀ ਆ 600 ਰੁਪਏ ਜਿਹੜਾ ਉਹਨਾਂ ਦਾ ਕਾਰਡ ਬਣਦਾ ਵਾ ਬਟ ਜਿਹੜੇ ਬਾਹਰੋਂ ਮੈਂਬਰ ਲਾਗੇ ਉਹਨਾਂ ਦੀ 25000 ਰੁਪਏ ਜਿਹੜੀ ਆ ਉਹ ਆਪਾਂ ਬੇਸਿਕ ਫੀਸ ਰੱਖੀ ਆ ਲਾਈਫਟਾਈਮ ਹੋਏਗੀ ਔਰ ਉਹਨਾਂ ਕੋ ਹੋਰ ਵੀ ਜਿਹੜੀ ਜਿਹੜੀ ਐਨੂਅਲ ਫੀਸ ਲਗਾਨੀ ਉਹ ਅਸੀਂ ਸਾਰੇ ਡਿਸਾਈਡ ਕਰਨਾ ਹਜੇ ਵੀ ਹਾਂ ਮੈਂ ਜਿਹੜੇ ਆ ਹਨਾ ਮੈਂ ਇੱਕ ਮਿੰਟ ਦੱਸ ਰਿਆਂ ਤੇ ਉਹ ਸਾਰਾ ਆਪਾਂ ਜਿਹੜਾ ਵਾ ਉਹਨੂੰ ਕਰਕੇ ਆਪਸ ਦੇ ਵਿੱਚ ਸਲਾਹ ਕਰਕੇ ਉਹ ਵੀ ਨਾਲ ਦੀ ਨਾਲ ਜਿਹੜੀ ਆ ਉਹ ਕੀ ਲਾਗੂ ਕਰਨਾ ਕੀ ਨਹੀਂ ਕਰਨਾ ਉਹ ਕਰ ਲਿਆ ਜਾਵੇਗਾ ਇਸ ਤੋਂ ਇਲਾਵਾ ਸਾਨੂੰ ਲੋੜ ਸੀ ਕਿ ਇੱਥੇ ਜਿਹੜੀ ਬਿਊਟੀਫਿਕੇਸ਼ਨ ਹੈ ਇੱਥੇ ਸਥੈਟਿਕ ਸੈਂਸ ਹੋਏ ਇੱਥੇ ਕਿਉਂਕਿ ਸਰਦੀਆਂ ਆ ਰਹੀਆਂ ਪਿੱਛੇ ਲਾਉਨ ਹੈ ਬਹੁਤ ਵੱਡਾ ਉਹਨੂੰ ਮੇਨਟੇਨ ਕਰਨਾ ਉਹਨੂੰ ਤਿਆਰ ਕਰਨਾ ਤੇ ਇਸੇ ਕਰਕੇ ਹਲਕੇ ਦੇ ਐਮ.ਐਲ.ਏ ਸਾਹਿਬਾ ਜਿਹੜੇ ਉਹਨਾਂ ਨੂੰ ਇੱਥੇ ਆ ਸੱਦਿਆ ਸੀ ਔਰ ਗੱਲ ਤੇ ਬੜੀ ਲੰਮੇ ਸਮੇਂ ਦੀ ਚੱਲ ਰਹੀ ਸੀ ਤੇ ਇਹ ਵੀ ਮੈਂ ਦੱਸਣਾ ਚਾਹੂਗਾ ਕਿ ਇੱਥੋਂ ਦੇ ਜਿਹੜੇ ਇੰਪਰੂਵਮੈਂਟ ਰੈਸ ਦੇ ਚੇਅਰਮੈਨ ਇੱਥੋਂ ਦੇ ਜਿਹੜੇ ਨਗਰ ਨਿਗਮ ਦੇ ਜਿਹੜੇ ਮੇਅਰ ਨੇ ਉਹਨਾਂ ਨਾਲ ਵੀ ਗੱਲਬਾਤ ਕਈ ਵਾਰੀ ਹੋਈ ਪਰ ਉਹਨਾਂ ਨੂੰ ਲੱਗਦਾ ਇਹਨਾਂ ਚੀਜ਼ਾਂ 'ਚ ਧਿਆਨ ਨਹੀਂ ਆ ਪੱਤਰਕਾਰਾਂ ਕਹਿੰਦੇ ਖਬਰਾਂ ਦੇ ਬਹੁਤ ਚਾਉਂਦੇ ਨੇ ਕਿ ਖਬਰਾਂ ਸਾਡੀਆਂ ਲੱਗਣ ਪਰ ਪੱਤਰਕਾਰਾਂ ਦੀ ਬਿਹਤਰੀ ਵਾਸਤੇ ਕੁਝ ਵੀ ਕਰਨਾ ਉਹਨਾਂ ਨੂੰ ਮਨਜ਼ੂਰ ਨਹੀਂ ਹੈ ਪ੍ਰੈਸ ਕਲੱਬ ਦੀ ਬਿਹਤਰੀ ਵਾਸਤੇ ਕੁਝ ਵੀ ਕਰਨਾ ਉਹਨਾਂ ਨੂੰ ਮਨਜ਼ੂਰ ਨਹੀਂ ਕੋਈ ਗੱਲ ਨਹੀਂ ਟਾਈਮ ਵਿਲ ਟੈਲ ਬਾਕੀ ਇਹਨਾਂ ਨੇ ਮੈਮ ਇੱਥੇ ਆਏ ਨੇ ਅੱਜ ਉਹਨਾਂ ਨੇ ਬਹੁਤ ਵਧੀਆ ਉੰਗਾਰਾ ਦਿੱਤਾ ਆਫੀਸਰਸ ਨੇ ਜਿਹੜੇ ਇੰਪਰੂਵਮੈਂਟ ਅਸਤੇ ਜਾਂ ਹੋਰ ਡੇ ਆਫੀਸਰ ਸੀ ਉਹ ਨਾਲ ਲੈ ਕੇ ਆਏ ਸੀ ਇੱਥੇ ਨਾਲ ਲੈ ਆ ਕੇ ਉਹਨਾਂ ਨੇ ਉਹਨਾਂ ਨੂੰ ਉਸੇ ਵੇਲੇ ਇਨਸਟ੍ਰਕਸ਼ਨਸ ਦਿੱਤੀਆਂ ਕਿ ਕੱਲ ਤੋਂ ਹੀ ਇੱਥੇ ਚੇਂਜਸ ਹੋਣੀਆਂ ਸ਼ੁਰੂ ਹੋ ਜਾਣਗੀਆਂ ਜਿਹੜੀ ਬਿਊਟੀਫਿਕੇਸ਼ਨ ਹੋਣੀ ਹੈ ਜਿਹੜੇ ਕੰਮ ਹੋਣੇ ਆ ਉਹ ਕੱਲ ਤੋਂ ਹੀ ਸ਼ੁਰੂ ਹੋ ਜਾਣਗੇ ਤਾਂ ਥੋੜੇ ਦਿਨਾਂ ਦੇ ਵਿੱਚ ਇਹਦੀ ਦੇਖ ਹੋਰ ਬਦਲ ਜਾਵੇਗੀ ਇੱਕ ਹੋਰ ਵੱਡੀ ਜਿਹੜੀ ਡਿਮਾਂਡ ਹੈ ਕਿ ਬਾਹਰ ਦਾ ਜਿਹੜਾ ਵਾ ਅਸੀਂ ਸ਼ੁਰੂ ਇਨੌਗੂਰੇਟ ਤੇ ਕਰ ਦਿੱਤਾ ਵਾ ਕੈਫੇ ਬਾਹਰ ਇਨੌਗੂਰੇਟ ਕਰ ਦਿੱਤਾ ਪਰ ਇਹ ਨਾ ਹੋਏ ਕਿ ਸਾਡੇ ਜਰਨਲਿਸਟ ਭਰਾ ਆਣ ਆ ਕੇ ਵਾਇਨ ਲੱਭਣ ਜਾਂ ਕੁਝ ਲੱਭਣ ਉਹ ਅਸੀਂ ਇਹਦਾ ਫੇਸਡ ਬੈਨਰ ਹੋਏਗਾ ਉਹ ਵੀ ਜਰੂਰ ਹੋਏਗਾ ਉਹਦੇ ਬਾਰੇ ਵੀ ਆਪਾਂ ਜੋ ਮਤਲਬ ਜੋ ਚਾਰਾ ਜੋ ਕਰਨੀ ਆ ਉਹ ਅਸੀਂ ਕਰ ਰਹੇ ਆ ਨਾਲ ਦੀ ਨਾਲ ਤੇ ਤਾਂ ਕਿ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਸਾਰੀਆਂ ਸਹੂਲਤਾਂ ਵਾਈਫਾਈ ਦੀ ਸਹੂਲਤਾਂ ਇੱਥੇ ਆ ਫੁੱਲ ਤੁਸੀਂ ਦੇਖਿਆ ਕੇ ਏਸੀ ਪੂਰਾ ਚੱਲ ਰਿਹਾ ਵਾ ਤੇ ਇਹ ਕਿਉਂਕਿ ਇਹ ਤੁਹਾਡਾ ਆਪਣਾ ਘਰ ਆ ਸਾਰਿਆਂ ਦਾ ਆਪਣਾ ਘਰ ਆ ਹੈ ਨਾ ਇੱਥੇ ਆ ਕੇ ਜਿੰਦੇਰ ਤੱਕ ਅਸੀਂ ਇੱਥੇ ਆ ਕੇ ਬੈਠਾਂਗੇ ਨਹੀਂ ਆਪਣੇ ਗੈਸਟਸ ਇੱਥੇ ਲੈ ਕੇ ਨਹੀਂ ਆਵਾਂਗੇ ਤੁਹਾਡੀਆਂ ਆਪਣੀਆਂ ਜਿਹੜੀਆਂ ਕੋਈ ਪਾਰਟੀਆਂ ਇਸ ਤੋਂ ਵਧੀਆ ਜਗ੍ਹਾ ਨਹੀਂ ਮਿਲਣੀ ਇਸ ਤੋਂ ਵਧੀਆ ਜਿਹੜਾ ਵਾ ਨਾ ਇੱਕ ਔਰਾ ਜਿਹੜਾ ਇੱਥੇ ਦਾ ਵਾ ਉਹ ਨਹੀਂ ਕਿਤੇ ਵੀ ਮਿਲਣਾ ਨਹੀਂ ਹਨਾ ਜੀ ਤੇ ਇਸ ਕਰਕੇ ਇਹ ਇੱਥੇ ਇਹ ਨਾਲ ਜੁੜੋ ਜੁੜਨ ਦਾ ਮਤਲਬ ਇਹ ਹੈ ਕਿ ਆਪਾਂ ਇਮੋਸ਼ਨਲੀ ਇਸ ਨਾਲ ਜੁੜੀਏ ਪ੍ਰੈਸ ਕਲੱਬ ਸਾਡਾ ਆਪਣਾ ਸਾਰਿਆਂ ਦਾ ਆਪਾਂ ਇਮੋਸ਼ਨਲੀ ਇਹ ਨਾਲ ਜੁੜੀਏ ਸਿਰਫ ਅਹੁਦੇਦਾਰਾਂ ਦੀ ਜ਼ਿੰਮੇਵਾਰੀ ਨਹੀਂ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਆ ਤਾਂ ਕਿ ਆਪਾਂ ਸ਼ਾਨ ਨਾਲ ਦੱਸ ਸਕੀਏ ਸ਼੍ਰੀ ਅਮ੍ਰਿਤਸਰ ਗੁਰੂ ਨਗਰੀਆ ਜੇ ਪੂਰੀ ਦੁਨੀਆ ਚ ਮਕਬੂਲ ਆ ਤੇ ਇੱਥੋਂ ਦਾ ਪ੍ਰੈਸ ਕਲੱਬ ਜਿਹੜਾ ਵਾ ਉਹ ਵੀ ਪੂਰੀ ਦੁਨੀਆ ਦੇ ਵਿੱਚ ਮਕਬੂਲ ਹੋਣਾ ਚਾਹੀਦਾ ਸੋ ਇਸੇ ਆਸਨਾ ਅਸੀਂ ਜਿਹੜੇ ਆ ਉਹ ਇੱਥੇ ਅੱਜ ਸ਼ੁਰੂਆਤ ਕੀਤੀ ਆ ਤੇ ਸਮਾਂ ਸਾਡਾ ਜਿਵੇਂ ਮੈਂ ਦੱਸਿਆ ਪਹਿਲਾਂ ਬਹੁਤ ਸਾਰਾ ਖਰਾਬ ਹੋ ਗਿਆ ਸੀ ਪਰ ਜਿਹੜਾ ਥੋੜਾ ਸਮਾਂ ਬਚਿਆ ਵਾ ਉਹ ਚਾਪਾ ਕੋਸ਼ਿਸ਼ ਹੈ ਸਾਡੀ ਵੱਤ ਤੋਂ ਵਾ ਦੇ ਨੂੰ ਸੀ ਹੋਰ ਪਰਫੁੱਲਤ ਕਰੀਏ ਸਰ ਜੀ ਹਲਕਾ ਵਜਾਇਕ ਪਹੁੰਚੇ ਸੀ ਤੁਹਾਡੀ ਡਿਸਕਸ਼ਨ ਵੀ ਉਹਨਾਂ ਦੇ ਨਾਲ ਹੋਈ ਆ ਜਿਸ ਤਰ੍ਹਾਂ ਇਹ ਡਿਮਾਂਡਸ ਰੱਖੀਆਂ ਗਈਆਂ ਨੇ ਔਰ ਜੋ ਪ੍ਰੈਸਟਰ ਦਾ ਪੈਸਾ ਸਰਕਾਰ ਕੋਲ ਆ ਉਹਦੇ ਉੱਤੇ ਕੀ ਹੋਣਾ ਉਹਨਾਂ ਨੇ ਤੁਹਾਨੂੰ ਵਿਸ਼ਵਾਸ ਦਵਾਇਆ ਦੇਖੋ ਸਭ ਤੋਂ ਵੱਡੀ ਗੱਲ ਹੈ ਕਿ ਇਹ ਜਦੋਂ ਅਕਾਲੀ ਭਾਜਪਾ ਗਵਰਨਮੈਂਟ ਸੀ ਉਸ ਵੇਲੇ ਜਦੋਂ ਨੇਗੋਸ਼ੀਏਟ ਕੀਤਾ ਗਿਆ ਸੀ ਇੱਥੇ ਨੀ ਪੱਥਰ ਰੱਖਿਆ ਗਿਆ ਸੀ ਨੀ ਪੱਥਰ ਤਰਖਣ ਤੋਂ ਪਹਿਲਾਂ ਕਿ ਜਿਹੜਾ ਵਿਧਾਨ ਸਭਾ ਦੇ ਵਿੱਚ ਪਾਸ ਕੀਤਾ ਗਿਆ ਸੀਗਾ ਕਿ ਪ੍ਰੈਸ ਕਲੱਬ ਜਿਹੜਾ ਅਮਰਸਰ ਨੂੰ ਅਸੀਂ ਦੇਣਾ ਵਾ ਅਮਰਸਰ ਨੂੰ ਦੇਣ ਵਾਸਤੇ 5 ਕਰੋੜ ਰੁਪਇਆ ਉਹਨਾਂ ਨੇ ਪਾਸ ਕਰ ਦਿੱਤਾ ਸੀ ਕਿ 5 ਕਰੋੜ ਰੁਪਇਆ ਅਮਰਸਰ ਦੀ ਪ੍ਰੈਸ ਕਲੱਬ ਤੇ ਲਾਇਆ ਜਾਵੇਗਾ ਜਿਹਦੇ ਵਿੱਚ ਸਾਡੇ ਕਮਰੇ ਦੀ ਪ੍ਰੋਵੀਜ਼ਨ ਵੀ ਹੈ ਸਵਿਮਿੰਗ ਪੂਲ ਦੀ ਵੀ ਪ੍ਰੋਵੀਜ਼ਨ ਹੈ ਉਹ ਸਾਰਾ ਮੈਪ ਬਣਿਆ ਹੋਇਆ ਹੈ ਗਵਰਨਮੈਂਟ ਦੇ ਕੋਲ ਹੈਗਾ ਪੀ ਡਬਲ ਡੀ ਦੇ ਕੋਲ ਹੈਗਾ 2.5 ਕਰੋੜ ਰੁਪਇਆ ਇੱਥੇ ਲੱਗ ਚੁੱਕਾ ਜਦੋਂ ਸਾਨੂੰ ਇਨੀਸ਼ੀਅਲੀ ਹੈਂਡਓਵਰ ਕੀਤਾ ਗਿਆ 2.5 ਕਰੋੜ ਰੁਪਇਆ ਲੱਗਿਆ ਸੀ ਪਰ ਬਾਕੀ ਸਾਡਾ ਪੈਸਾ ਜਿਹੜਾ ਵਾ ਉਹ ਸਰਕਾਰ ਕੋਲ ਪਿਆ ਹੋਇਆ ਵਾ ਤੇ ਉਹੀ ਅਸੀਂ ਡਿਮਾਂਡ ਰੱਖੀ ਆ ਔਰ ਹੁਣ ਉਹਨਾਂ ਨੇ ਭਰੋਸਾ ਦਵਾਇਆ ਕਿ ਚੰਡੀਗ ਤੇ ਉਹਦੇ ਵਾਸਤੇ ਕੋਈ ਸਾਰਥਕ ਜਿਹੜਾ ਰਿਜ਼ਲਟ ਲੈ ਕੇ ਆਉਣਗੇ ਇਸ ਤੋਂ ਇਲਾਵਾ ਸਾਡੀ ਵੱਡੀ ਡਿਮਾਂਡ ਜਿਹੜੀ ਇਹ ਸੀ ਕਿ ਇਹ ਵੀ ਬੜਾ ਹਿਊਜ ਟਾਸਕ ਹੈ ਦੇਖਣ ਨੂੰ ਛੋਟਾ ਲੱਗਦਾ ਹਿਊਜ ਟਾਸਕ ਹੈ ਕਿ ਜਿਹੜਾ ਪਿੱਛੇ ਲੌਨ ਹੈ ਉਸ ਨੂੰ ਪੂਰੀ ਬਿਊਟੀ ਬਿਊਟੀਫਿਕੇਸ਼ਨ ਕੀਤੀ ਜਾਵੇ ਉਸ ਤੇ ਜਿਹੜੀ ਹੈ ਲੈਂਡਸਕੇਪਿੰਗ ਪ੍ਰੋਪਰ ਕੀਤੀ ਜਾਵੇ ਹਾਰਟਸ ਬਣਾਈਆਂ ਜਾਣ ਔਰ ਹਾਰਟਸ ਵੀ ਇਸ ਤਰ੍ਹਾਂ ਦੀਆਂ ਜਿਹੜੀਆਂ ਕਿ ਕਵਰਡ ਹੋਣ ਪ੍ਰੋਪਰ ਤੇ ਜਿਹੜਾ ਪ੍ਰੋਪਰ ਮਟੀਰੀਅਲ ਲਗਾ ਕੇ ਉੱਤੇ ਤਾਂ ਕਿ ਏਸੀ ਵਗੈਰਾ ਵੀ ਲੱਗ ਸਕਣ ਫੈਮਿਲੀਜ਼ ਜਿਹੜੀਆਂ ਆ ਕੇ ਉੱਚ ਬਹਿ ਸਕਣ ਤੇ ਇਸ ਤੋਂ ਇਲਾਵਾ ਉੱਪਰ ਜਿਹੜਾ ਇੱਕ ਹਾਲ ਹੈ ਉਹਨੂੰ ਸਾਊਂਡ ਪ੍ਰੂਫ ਕਰਨਾ ਵਾ ਅੱਗੇ ਅਗਲੇ ਪਾਸੇ ਜਿਹੜੀਆਂ ਲਾਈਟਸ ਲਗਣੀਆਂ ਵਾ ਪਹਿਲੇ ਸਾਡੇ ਮਰਕਰੀ ਲਾਈਟਸ ਲੱਗੀਆਂ ਪਰ ਉਹਨਾਂ ਦਾ ਬਹੁਤ ਜ਼ਿਆਦਾ ਖਰਚਾ ਹੁੰਦਾ ਇੱਕ ਲਾਈਟ ਜਗਾ ਦੋ ਤੇ ਸਾਰੇ ਸਮਝ ਲਓ ਬਰਾਬਰ ਹੈ ਉਹਦੀਆਂ LED ਲਾਈਟਸ ਦੀ ਡਿਮਾਂਡ ਕੀਤੀ ਉਹ ਹੀ ਡਿਮਾਂਡ ਉਹਨਾਂ ਨੇ ਪੂਰੀ ਕਰ ਲਈ ਆ ਇਸ ਤੋਂ ਇਲਾਵਾ ਜਿਹੜੀਆਂ ਔਰਨਾਮੈਂਟਲ ਲਾਈਟਸ ਆ ਉਹ ਵੀ ਡਿਮਾਂਡ ਕੀਤੀ ਗਈ ਆ ਉਹ ਵੀ ਉਹਨਾਂ ਨੇ ਡਿਮਾਂਡ ਜਿਹੜੀ ਮੰਨ ਲਈ ਆ ਸੋ ਮੈਂ ਜਿਵੇਂ ਪਹਿਲੇ ਦੱਸਿਆ ਕਿ ਕੱਲ ਤੋਂ ਹੀ ਇਹ ਕੰਮ ਜਿਹੜੇ ਹੁਣੇ ਸ਼ੁਰੂ ਹੋ ਜਾਣਗੇ ਸਰ ਗੈਦਰਿੰਗ ਦੀ ਇਹ ਗੱਲ ਕੀਤੀ ਜਲੇ ਕੀ ਗੱਲ ਆਪਣਾ ਮੈਂਬਰਸ ਦੇ ਨਾਲ ਜਾਂ ਜੋ ਕਾਰਡ ইস্যੂ ਕੀਤੇ ਜਾਂਦੇ ਆ ਜਾਂ ਜੋ ਕਲੱਬ ਦੇ ਮੈਂਬਰਸ ਬਣਣਗੇ ਉਹੀ ਐਂਟਰੀ ਕਰ ਸਕਣਗੇ ਜਾਂ ਲੋਕਲ ਲੋਕ ਵੀ ਇੱਥੇ ਆ ਸਕਣ ਨਹੀਂ ਨਹੀਂ ਦੇਖੋ ਲੋਕਲ ਲੋਕ ਵਾਸਤੇ ਤੇ ਆਪਾਂ ਜਿਹੜੇ ਕਾਰਡਸ ਐ ਉਹ ਜਾਰੀ ਕਰ ਰਹੇ ਆ ਹਨਾ ਉਹਨਾਂ ਨੂੰ ਮੈਂਬਰਸ਼ਿਪ ਦੇ ਰਹੇ ਆ ਜੀ ਕਾਰਡ ਦਿਖਾ ਕੇ ਇੱਥੇ ਬਕਾਇਦਾ ਤੌਰ ਤੇ ਪੂਰੀ ਪ੍ਰੋਪਰ ਮੈਨੇਜਮੈਂਟ ਹੋਏਗੀ ਉਸ ਤੇ ਪੂਰੀ ਮੈਨੇਜਮੈਂਟ ਤੇ ਉਹਦੇ ਵਿੱਚ ਜਿਹੜੀ ਗੈਸਟ ਫੀਸ ਐ ਜਿਹੜੀ ਸਾਰੇ ਕਲੱਬਾਂ ਚ ਲਈ ਜਾਂਦੀ ਐ ਇੱਕ ਹੋਰ ਚੀਜ਼ ਜਿਹੜੀ ਮੈਂ ਸਾਰੇ ਆਪਣੇ ਵੀਰਾਂ ਨੂੰ ਸਾਫ਼ ਕਰਨਾ ਚਾਹੁੰਦਾ ਵਾਂ ਤੁਸੀਂ ਜਿੰਨੀਆਂ ਵੀ ਇੱਥੇ ਪ੍ਰੈਸ ਕਲੱਬਸ ਨੇ ਭਾਵੇਂ ਤੁਸੀਂ ਅੰਮ੍ਰਿਤਸਰ ਕਲੱਬ ਲਾ ਲਓ ਹੈਰੀਟੇਜ ਲਾ ਲਓ ਸਰਵਿਸ ਕਲੱਬ ਲਾ ਲਓ ਲੌਂਸਟ੍ਰੈਂਡ ਕਲੱਬ ਲਾ ਲਓ ਉਹ ਸਾਰਿਆਂ ਦੇ ਵਿੱਚ ਇੱਕ ਜਿਹੜਾ ਸੋਰਸ ਆਫ ਇਨਕਮ ਹੈ ਉਹ ਉਹਨਾਂ ਦੇ ਮੈਂਬਰ ਸਾਹਿਬਾਨ ਨੇ ਇਹ ਬੜੀ ਨੋਟ ਕਰਨ ਵਾਲੀ ਗੱਲ ਹੈ ਕਿ ਉਹਨਾਂ ਦੇ ਮੈਂਬਰ ਸਾਹਿਬਾਨ ਨੇ ਸਾਡੇ ਜੇ 200 250 ਮੈਂਬਰ ਬਣਦੇ ਨੇ ਉਹਨਾਂ ਦੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਮੈਂਬਰ ਨੇ ਔਰ ਮੈਂਬਰਸ ਨਾ ਸਿਰਫ ਜਿਹੜੀ ਮੰਥਲੀ ਫੀਸ ਦਿੰਦੇ ਨੇ ਉੱਥੇ ਬਲਕਿ ਉੱਥੇ ਜਿਹੜਾ ਈਵੈਂਟ ਕੀਤਾ ਜਾਂਦਾ ਮੰਨ ਲਓ ਕੋਈ ਦੀਵਾਲੀ ਦਾ ਈਵੈਂਟ ਕੀਤਾ ਉਰਤੇ 5 ਲੱਖ ਰੁਪਇਆ ਖਰਚਾ ਆ ਗਿਆ ਉਹ 5 ਲੱਖ ਰੁਪਇਆ ਸਾਰੇ ਮੈਂਬਰਸ ਦੇ ਉੱਤੇ ਡਿਵਾਈਡ ਕਰਦੇ ਆ ਇਸ ਢੰਗ ਨਾਲ ਇਵੈਂਟਸ ਕੀਤੇ ਜਾਂਦੇ ਆ ਔਰ ਕੋਈ ਉੱਥੇ ਇੰਸਟਾਲ ਕੋਈ ਚੀਜ਼ ਇੰਸਟਾਲ ਕਰਨੀ ਹੈ ਕੁਝ ਕਰਨਾ ਉਹ ਵੀ ਮੈਂਬਰਸ ਦੇ ਵਿੱਚ ਡਿਵਾਈਡ ਕਰਕੇ ਕਰਦੇ ਆ ਪਰ ਅਸੀਂ ਦੇਖੋ ਤੁਹਾਡੇ ਵਾਸਤੇ ਕਿੱਡੀ ਵੱਡੀ ਸਹੂਲਤ ਆ ਅਸੀਂ ਕੋਈ ਇਸ ਤਰ੍ਹਾਂ ਦਾ ਖਰਚਾ ਨਹੀਂ ਲੈਂਦੇ ਜਿਹੜੀ ਇਵੈਂਟ ਵੀ ਕਰਵਾ ਕੇ ਦਿੰਨੇ ਆ ਸਾਰਿਆਂ ਨੂੰ ਆਪਾਂ ਫ੍ਰੀ ਆਫ ਕੋਸ ਕਰਦੇ ਆ ਨਹੀਂ ਜੀ ਤੁਸੀਂ ਆਓ ਤੁਸੀਂ ਇੰਜੋਏ ਕਰੋ ਕਿੰਨੇ ਇਵੈਂਟਸ ਅਸੀਂ ਕਰਵਾਏ ਲੋੜੀ ਦੇ ਹੋਰ ਵੀ ਕਈ ਇਵੈਂਟਸ ਜਿਹੜੇ ਜੀ ਕਰਾਉਨੇ ਆ ਕੈਂਪ ਲਗਾਉਣੇ ਆ ਕਿਸੇ ਮੈਂਬਰ ਕੋ ਕੋਈ ਪੈਸਾ ਨਹੀਂ ਲਿਆ ਜਾਂਦਾ ਔਰ ਗੁਰਪੁਰਬ ਮਨਾਇਆ ਹਰ ਤਰ੍ਹਾਂ ਦੇ ਇਵੈਂਟ ਜਿਹੜੇ ਆਹੀ ਕਰਦੇ ਆ ਹਾਲਾਂਕਿ ਸਾਨੂੰ ਫੰਡ ਕਿਤੇ ਨਹੀਂ ਆ ਰਹੇ ਸਾਡੇ ਕੋ ਨਾ स्विਮਿੰਗ ਪੂਲ ਆ ਨਾ ਇੱਥੇ ਸਾਡੇ ਕੋ ਜਿਮ ਆ ਜਿੱਥੋਂ ਕਿ ਆਟਸੋਰਸਿੰਗ ਕਰ ਸਕੀਏ ਖੈਰ ਅੱਗੇ ਉਹ ਕਰਾਂਗੇ ਪਰ ਫਿਰ ਵੀ ਉਸ ਦੇ ਬਾਵਜੂਦ ਇਸ ਪ੍ਰੈਸ ਕਲੱਬ ਨੂੰ ਰਨਿੰਗ ਪੋਜੀਸ਼ਨ 'ਚ ਰੱਖਿਆ ਆ ਇਹ ਬਹੁਤ ਵੱਡੀ ਗੱਲ ਇਹਨੂੰ ਵਿਚਾਰ ਕੇ ਦੇਖਿਓ ਕਿ ਇਹ ਗੱਲ ਕਿੱਥੇ ਜਾਂਦੀ ਹੈ ਦੂਸਰੇ ਨੰਬਰ ਤੇ ਇਹ ਆ ਕਿ ਤੁਹਾਡੀ ਜਿਹੜੀ ਆਪਾਂ ਇਹ ਨਹੀਂ ਜਾਣਦੇ ਕਿ ਤੁਹਾਡੇ ਕੋ ਜਿਸ ਢੰਗ ਨਾਲ ਬਾਕੀ ਕਲੱਬਸ ਡਿਮਾਂਡ ਕਰ ਰਹੀਆਂ ਵਾ ਉਹ ਅਸੀਂ ਕਰੀਏ ਉਹ ਨਹੀਂ ਬਿਲਕੁਲ ਨਹੀਂ ਕਰਨਾ ਸਾਨੂੰ ਪਤਾ ਵਾ ਕਿ ਅਸੀਂ ਮੈਂ ਖੁਦ ਪੱਤਰਕਾਰ ਆ ਸਾਡੇ ਸਾਥੀ ਸਾਰੇ ਪੱਤਰਕਾਰ ਨੇ ਉਹ ਸਾਰੇ ਨੂੰ ਪਤਾ ਕਿ ਕਿੰਨੀ ਕੀ ਇਨਕਮ ਹੁੰਦੀ ਹੈ ਕਹੀ ਕੋਈ ਉਹ ਸ਼ੋਅ ਕਰਨੀ ਹੈ ਕੋਈ ਲੈਂਡਲੋਰਡ ਦੀਆਂ ਜਿਹੜੇ ਕਿ ਮਨਮਾਨੀਆਂ ਫੀਸਾ ਦੇਣਗੇ ਮਨਮਾਨੇ ਖਰਚੇ ਦੇਣਗੇ ਉਹ ਨਹੀਂ ਹੋ ਸਕਦਾ ਇਹ ਪ੍ਰੈਸ ਕਲੱਬ ਬਣਿਆ ਹੀ ਇਸੇ ਵਾਸਤੇ ਹੈ ਉਹ ਸਰਕਾਰ ਨੇ ਇਸੇ ਵਾਸਤੇ ਬਣਾ ਕੇ ਦਿੱਤਾ ਬੜੀ ਨੋਮੀਨਲ ਫੀਸ ਰੱਖੀ ਹੋਈ ਆ ਔਰ ਨੋਮੀਨਲ ਫੀਸ ਦੇ ਨਾਲ ਇਹ ਆ ਕਿ ਜਦੋਂ ਪਰ ਤੁਹਾਡੀ ਸ਼ਮੂਲੀਅਤ ਬਹੁਤ ਜ਼ਰੂਰੀ ਆ ਅਸੀਂ ਸਿਰਫ ਇੱਕੋ ਚੀਜ਼ ਡਿਮਾਂਡ ਕਰਦੇ ਆ ਕਿ ਤੁਹਾਡੀ ਸ਼ਮੂਲੀਅਤ ਬਹੁਤ ਜ਼ਰੂਰੀ ਆ ਤੁਸੀਂ ਆਪਣਾ ਇੰਟਰਸਟ ਲਓ ਇਮੋਸ਼ਨਲੀ ਜੁੜੋ ਪ੍ਰੈਸ ਕਲੱਬ ਨਾਲ ਤੇ ਫਿਰ ਇਹ ਪ੍ਰੈਸ ਕਲੱਬ ਜਿਹੜਾ ਵਾ ਅੱਗੇ ਚੱਲਣਾ ਵਾ ਹੋਰ ਤੁਹਾਡੇ ਕੋ ਅਸੀਂ ਕੁਝ ਦੇ ਬੰਡ ਨਹੀਂ ਕਰਦੇ ਬਹੁਤ ਬਹੁਤ ਧੰਨਵਾਦ ਥੈਂਕ ਯੂ